ਤੁਸੀਂ ਦੇਖ ਰਹੇ ਹੋ ਲਿਬਰਟੀ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ ਮੁੱਦਾ ਬਣਦਾ ਜਾ ਰਿਹਾ ਹੈ ਕਿ ਅਕਾਲੀ ਦਲ ਤੋਂ ਤਕੜੀ ਚੋਣ ਨਿਸ਼ਾਨ ਖੁੱਸ ਸਕਦਾ ਹੈ ਅਕਾਲੀ ਦਲ ਤੋਂ ਦਫ਼ਤਰ ਖੋਇਆ ਜਾ ਸਕਦਾ ਹੈ ਸੁਖਬੀਰ ਸਿੰਘ ਬਾਦਲ ਦੇ ਦਲ ਤੋਂ ਤਕੜੀ ਚੋਣ ਨਿਸ਼ਾਨ ਤੋਂ ਲੈ ਕੇ ਦਫ਼ਤਰ ਤੱਕ ਕਹਿੰਦੇ ਖੋਣ ਦੀ ਤਿਆਰੀ ਹੋ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਆਪਰੇਸ਼ਨ ਨਾਗਪੁਰ ਸ਼ੁਰੂ ਹੋ ਗਿਆ ਹੈ ਇੱਕ ਪਾਸੇ ਸੁਖਬੀਰ ਬਾਦਲ ਵਾਲੀ ਤਰ ਫੈਸਲੇਦਾਰ ਫੈਸਲੇ ਲੈ ਰਹੀ ਹੈ ਇੱਕ ਪਾਸੇ ਅਨੁਸ਼ਾਸਨੀ ਕਮੇਟੀ ਬਲਵਿੰਦਰ ਸਿੰਘ ਪੁੰਦੜ ਮੇਸ਼ਿੰਦਰ ਗਰੇਵਾਲ ਤੇ ਰਣੀਕੇ ਹੋਰੀ ਕੁਲਜਾ ਸਿੰਘ ਰਣੀਕੇ ਹੋਰੀ ਕਹਿੰਦੇ ਜੀ ਫੈਸਲੇ ਲੈ ਰਹੇ ਆ ਕਿ ਪਹਿਲਾਂ ਅੱਠ ਬਾਗੀ ਕੱਢੇ ਫਿਰ ਉਹਨਾਂ ਬਾਗੀਆਂ ਨਾਲ ਬੈਠਣ ਕਰਕੇ ਸਰਪ੍ਰਸਤ ਸੁਖਦੇਵ ਸਿੰਘ ਢੀਂਸਾ ਨੂੰ ਕੱਢਿਆ ਉਧਰ ਸੁਖਦੇਵ ਸਿੰਘ ਢੀਂਸਾ ਕਹਿੰਦੇ ਮੈਂ ਬਾਗੀ ਬਹਾਲ ਕਰਤੇ ਇਹ ਮੈਨੂੰ ਕਿਵੇਂ ਕੱਢ ਸਕਦੇ ਨੇ ਅਨੁਸ਼ਾਸਨੀ ਕਮੇਟੀ ਕੋਲ ਕੋਈ ਅਧਿਕਾਰ ਹੀ ਨਹੀਂ ਇਹ ਫੈਸਲਾ ਵਰਕਿੰਗ ਕਮੇਟੀ ਜਾਂ ਪ੍ਰਧਾਨ ਲੈ ਸਕਦਾ ਤੇ ਪਰ ਅਨੁਸ਼ਾਸਨੀ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਬਲਵਿੰਦਰ ਸਿੰਘ ਪੁੰਦੜ ਕਹਿੰਦੇ ਸੁਖਦੇਵ ਸਿੰਘ ਢੀਂਸਾ ਭੁੱਲ ਗਏ ਕਿ ਉਹਨਾਂ ਨੇ ਖੁਦ ਜਥਾਕਰਤ ਸਿੰਘ ਟੋੜਾ ਦੇ ਖਿਲਾਫ ਉਨ ਸ਼ਾਸਨਿਕ ਕਮੇਟੀ ਦੇ ਪ੍ਰਧਾਨ ਦੇ ਹੁਣ ਹੁਣ ਨਾਤੇ ਇਹੀ ਫੈਸਲਾ ਲਿਆ ਸੀ ਪੁੰਦਰੋਰੀ ਕਹਿੰਦੇ ਕਿ ਜਦੋਂ ਜਥਾਕਰਤ ਸਿੰਘ ਟੋੜਾ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲਮੂਰੇ ਸਵਾਲ ਰੱਖਿਆ ਕਿ ਤੁਸੀਂ ਵਰਕਿੰਗ ਪ੍ਰਧਾਨ ਕਿਉਂ ਨਹੀਂ ਬਣਾਉਂਦੇ ਤੁਸੀਂ ਮੁੱਖ ਮੰਤਰੀ ਵੀ ਤੁਸੀਂ ਪ੍ਰਧਾਨ ਵੀ ਤੁਸੀਂ ਇੱਕ ਉਹਦਾ ਛੱਡੋ ਤੇ ਕਹਿੰਦੇ ਇਹ ਸਵਾਲ ਕਰਨ ਤੇ ਹੀ ਸੁਖਦੇਵ ਸਿੰਘ ਢੀਂਡਸਾ ਨੇ ਕਹਿੰਦੇ ਜਥਾਕਰਤ ਸਿੰਘ ਟੋੜਾ ਨੂੰ ਪਾਰਟੀ ਤੋਂ ਬਾਹਰ ਕਰਨ ਦਾ ਹੁਕਮ ਸਨਵਾਤਾ ਸੀ ਹੇ ਉਹ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਸੀ ਉਸ ਸਮੇਂ ਹੁਣ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਨਾਤੇ ਸੁਣਾਇਆ ਸੀ ਹੁਣ ਉਹੀ ਅਨੁਸ਼ਾਸਨੀ ਕਮੇਟੀ ਤੁਹਾਡੇ ਕਲੱਬ ਜਦੋਂ ਸੁਣਾ ਰਹੀ ਹੈ ਤੁਸੀਂ ਕਹਿੰਨ ਉਹ ਗੈਰ ਸੰਧਾਰਕ ਹੈ ਜੀ ਇੱਧਰ ਉਧਰ ਸੁਖਦੇਵ ਸਿੰਘ ਢਿੰਸਾ ਕਹਿੰਦੇ ਵੀ ਅਸੀਂ ਬੁਲਾਵਾਂਗੇ اجلاس اجلاس ਬਣਾ ਕੇ ਅਸੀਂ ਚੁਣਾਂਗੇ ਨਵਾਂ ਪ੍ਰਧਾਨ ਤੇ ਜਦੋਂ ਨਵਾਂ ਪ੍ਰਧਾਨ ਚੁਣਿਆ ਜਾਊਗਾ ਤਾਂ ਨਵਾਂ ਪ੍ਰਧਾਨ ਦੇ ਕੋਲ ਬਣੂਗੀ ਨਵੀਂ ਟੀਮ ਚਿਹਰੇ ਚਾਹੇ ਪੁਰਾਣਾ ਹੀ ਹੋਣ ਤੇ ਉਹ ਫਿਰ ਚੋਣ ਨਿਸ਼ਾਨ ਵੀ ਪੁਰਾਣਾ ਹੀ ਮੰਗਣਗੇ ਤੱਕੜੀ ਚੋਣ ਨਿਸ਼ਾਨ ਉਹਨਾਂ ਕੋਲ ਕੀ ਸੱਚਮੁੱਚ ਇਹ ਹੋਣ ਜਾ ਰਿਹਾ ਬਲਵਿੰਦਰ ਸਿੰਘ ਭੰਡੜ ਕਹਿੰਦੇ ਕਿ ਪੰਜਾਬ ਦੇ ਵਿੱਚ ਸਾਡੇ ਖਿਲਾਫ ਅਕਾਲੀ ਦਲ ਦੇ ਖਿਲਾਫ ਮਤਲਬ ਸੁਖਵੀਰ ਬਾਦਲ ਵਾਲੇ ਅਕਾਲੀ ਦਲ ਦੇ ਖਿਲਾਫ ਕਹਿੰਦੇ ਹੋ ਕਿ ਆਪਰੇਸ਼ਨ ਨਾਗਪੁਰ ਚੱਲ ਰਿਹਾ ਪਹਿਲਾਂ ਆਪਰੇਸ਼ਨ ਲੋਟਸ ਬਹੁਤ ਚਰਚਾ ਚ ਰਿਹਾ ਆਵਾਦੀ ਪਾਰਟੀ ਕਹਿੰਦੇ ਸਾਡੇ ਐਮਐਲਏ ਖਰੀਦੇ ਜਾ ਰਹੇ ਜੀ 25 ਕਰੋੜ 40 ਕਰੋੜ 45 ਕਰੋੜ ਹੁਣ ਇਸੇ ਪਹਿਲੂ ਦੇ ਉੱਤੇ ਅਕਾਲੀ ਦਲ ਬੋਲਣ ਲੱਗਾ ਪਰਮਿੰਦਰ ਭੁੰਡੜ ਕਹਿੰਦੇ ਕਿ ਵੀ ਸਾਡੇ ਖਿਲਾਫ ਆਪਰੇਸ਼ਨ ਨਾਗਪੁਰ ਸ਼ੁਰੂ ਹੋਇਆ ਤੇ ਇਹਦੇ ਤਹਿਤ ਸਤੋ ਸਾਡਾ ਦਫਤਰ ਖੋਣਾ ਤੇ ਸਤੋ ਸਾਡਾ ਝੋਣ ਛਾਨ ਹੋਣਾ ਜੋ ਕੋਈ ਸ਼ਿਪਸੈਨਾ ਨਾਲ ਹੋਇਆ ਕੋਈ ਸਾਡੇ ਨਾਲ ਹੋਣਾ ਮਤਲਬ ਇਸੇ ਤਰ੍ਹਾਂ NCP ਨਾਲ ਵੀ ਹੋਇਆ ਇਸੇ ਤਰ੍ਹਾਂ ਸ਼ਿਪਸੈਨਾ ਨਾਲ ਵੀ ਹੋਇਆ ਇਸੇ ਤਰ੍ਹਾਂ ਐਨੈਲੋ ਨਾਲ ਵੀ ਹੋਇਆ ਉਹ ਕਹਿੰਦੇ ਹੁਣ ਸਾਡੇ ਨਾਲ ਹੋਣਾ ਤੇ ਇੱਧਰ ਮੇਸ਼ੇਂਦਰ ਗਰੇਵਾਲ ਕਹਿੰਦੇ ਆਪਰੇਸ਼ਨ ਨਾਗਪੁਰ ਤਹਿਤ ਅਮਰਿਤਪਾਲ ਸਿੰਘ ਨੂੰ ਮੈਦਾਨ ਚ ਤਾ ਰਹੇ ਸੀ ਕਹਿੰਦੇ ਸਾਡੀ ਗੱਲ ਚੱਲ ਰਹੀ ਸੀ ਭਾਜਪਾ ਨਾਲ ਗੱਠ ਜੋੜਦੀ ਉਹ ਜਦੋਂ ਸਿਰੇ ਨਹੀਂ ਚੜੀ ਤਾਂ ਕਹਿੰਦੇ ਕਿ ਪੜਦੇ ਹੋਲੇ ਉਹ ਜਿਹੜਾ ਹਾਂ ਆਪਰੇਸ਼ਨ ਨਾਗਪੁਰ ਸੀਗਾ ਉਹ ਪਰਦੇ ਸਾਹਮਣੇ ਆ ਗਿਆ ਤੇ ਇਸੇ ਦਾ ਹੇਤ ਅਮਰਪਾਲ ਸਿੰਘ ਨੂੰ ਕਹਿੰਦੇ ਤਾਰਿਆ ਗਿਆ ਮੈਦਾਨ ਚ ਹੁਣ ਇਹ ਸਾਰੇ ਵਰਤਾਰੇ ਦੇ ਵਿਚਾਰੇ ਇਹ ਚਰਚਾ ਜ਼ੋਰ ਫੜਦੀ ਜਾ ਰਹੀ ਆ ਕਿ ਕੀ ਸੱਚਮੁੱਚ ਭਾਜਪਾ ਇਹ ਸਥਿਤੀ ਦੇ ਵਿੱਚ ਆ ਹੈ ਸੰਗ ਇਹ ਸਥਿਤੀ ਦੇ ਵਿੱਚ ਆ ਕਿ ਉਹ ਪੰਜਾਬ ਚ ਅਕਾਲੀ ਦਰ ਨੂੰ ਪਾੜ ਕੇ ਇਹਨਾਂ ਨੂੰ ਆਪਣੇ ਆਪਣੇ ਘੇੜੀ ਚੜਾ ਕੇ ਦਫ਼ਤਰਾਂ ਪਿੱਛੇ ਚੋਣ ਨਿਸ਼ਾਨ ਪਿੱਛੇ ਹੈ ਅਹੁਦੇਦਾਰੀਆਂ ਪਿੱਛੇ ਕਰਸੀਆਂ ਪਿੱਛੇ ਪ੍ਰਧਾਨਗੀਆਂ ਪਿੱਛੇ ਲੜਾਉਣ ਜਾ ਰਹੀ ਹੈ ਜائیں ਆਪ ਮਾਰੇ ਲੜ ਰਹੇ ਨੇ ਸੱਤਾ ਖੁਸੀ ਆਪਣੇ ਗਲਤ ਫੈਸਲੇ ਕਰਕੇ ਹੈ ਸਿੱਖ ਭਾਈਚਾਰੇ ਨੂੰ ਸਿੱਖ ਹਿੱਤਾਂ ਨੂੰ ਪੰਜਾਬ ਦੇ ਹਿੱਤਾਂ ਨੂੰ ਲਾਂਭੇ ਕਰਨ ਕਰਕੇ ਤੇ ਮੌਕਾ ਮਿਲਿਆ ਜੇ ਭਾਜਪਾ ਨੂੰ ਪੈਰ ਤਰਨ ਦਾ ਤਾਂ ਉਹ ਤੁਹਾਡੇ ਕੈਨੇਡਾ ਚੜ ਕੇ ਆਈ ਸੀ ਪੰਜਾਬ ਸੋ ਇਸ ਲਈ ਅਕਾਲੀ ਦਲ ਅਜੇ ਵੀ ਉਸ ਪੈਨੂਆਂ ਤੇ ਮੰਥਨ ਕਰਨ ਦੀ ਬਜਾਏ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਇੱਕ ਨਵੇਂ ਵਿਵਾਦ ਖੜੇ ਕਰ ਰਿਹਾ ਪਰ ਇਸ ਵਿਵਾਦ ਦੇ ਵਿੱਚ ਜੇ ਕੁਝ ਕੰਨ ਸੱਚਾ ਹੈਗਾ ਕਿਉਂਕਿ ਭਾਜਪਾ ਇਹ ਜੀਆਂ ਨੀਤੀਆਂ ਅਪਣਾਉਂਦੀ ਹੈ ਭਾਜਪਾ ਜਈਆਂ ਚਾਲਾਂ ਚੱਲ ਲੈਂਦੀ ਹੈ ਸੋ ਇਸ ਲਈ ਹੁਣ ਪੰਜਾਬ ਦੇ ਅੰਦਰ ਆਪਰੇਸ਼ਨ ਲੋਟਸ ਤੋਂ ਬਾਅਦ ਆਪਰੇਸ਼ਨ ਨਾਗਪੁਰ ਚੱਲ ਰਿਹਾ ਤੇ ਸੁਖਬੀਰ ਬਾਦਲ ਵਾਲੇ ਅਕਾਲੀ ਦਲ ਤੋਂ ਦਫਤਰ ਤੇ ਤੱਕੜੀ ਚੋਣ ਨਿਸ਼ਾਨ ਖੁੱਸਣ ਜਾ ਰਹੇ ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ ਮੁੱਦਾ ਬਣਦਾ ਜਾ ਰਿਹਾ ਹੈ ਕਿ ਅਕਾਲੀ ਦਲ ਤੋਂ ਤੱਕੜੀ ਚੋਣ ਨਿਸ਼ਾਨ ਖੁੱਸ ਸਕਦਾ ਹੈ ਅਕਾਲੀ ਦਲ ਤੋਂ ਦਫਤਰ ਖੋਇਆ ਜਾ ਸਕਦਾ ਹੈ ਸੁਖਬੀਰ ਸਿੰਘ ਬਾਦਲ ਦੇ ਦਲ ਤੋਂ ਤੱਕੜੀ ਚੋਂ ਨਿਸ਼ਾਨ ਤੋਂ ਲੈ ਕੇ ਦਫ਼ਤਰ ਤੱਕ ਕਹਿੰਦੇ ਖੋਣ ਦੀ ਤਿਆਰੀ ਹੋ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਆਪਰੇਸ਼ਨ ਨਾਗਪੁਰ ਸ਼ੁਰੂ ਹੋ ਗਿਆ ਹੈ। ਇੱਕ ਪਾਸੇ ਸੁਖਬੀਰ ਬਾਦਲ ਵਾਲੀ ਤਰ ਫੈਸਲੇਦਾਰ ਫੈਸਲੇ ਲੈ ਰਹੀ ਹੈ। ਇੱਕ ਪਾਸੇ ਅਨੁਸ਼ਾਸਨੀ ਕਮੇਟੀ ਬਲਵਿੰਦਰ ਸਿੰਘ ਪੁੰਦੜ ਮਹਿੰਦਰ ਗਰੇਵਾਲ ਤੇ ਰਾਣੀ ਕੇਹੋਰੀ ਕੁਲਜਾਤ ਸਿੰਘ ਰਾਣੀ ਕੇਹੋਰੀ ਕਹਿੰਦੇ ਜੀ ਫੈਸਲੇ ਲੈ ਰਹੇ ਕਿ ਪਹਿਲਾਂ ਅੱਠ ਬਾਗੀ ਕੱਢੇ ਫਿਰ ਉਹਨਾਂ ਬਾਗੀਆਂ ਨਾਲ ਬੈਠਣ ਕਰਕੇ ਸਰਪ੍ਰਸਤ ਸੁਖਦੇਵ ਸਿੰਘ ਢੀਂਸਾ ਨੂੰ ਕੱਢਿਆ। ਉਦਰ ਸੁਖਦੇਵ ਸਿੰਘ ਢੀਂਟਾ ਕਹਿੰਦੇ ਮੈਂ ਬਾਕੀ ਬਹਾਲ ਕਰਤੇ ਇਹ ਮੈਨੂੰ ਕਿਵੇਂ ਕਰ ਸਕਦੇ ਹਨ ਅਨੁਸ਼ਾਸਨੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਇਹ ਫੈਸਲਾ ਵਰਕਿੰਗ ਕਮੇਟੀ ਜਾਂ ਪ੍ਰਧਾਨ ਲੈ ਸਕਦਾ ਤੇ ਪਰ ਅਨੁਸ਼ਾਸਨੀ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਬਰਿੰਦਰ ਸਿੰਘ ਪੁੰਦੜ ਕਹਿੰਦੇ ਸੁਖਦੇਵ ਸਿੰਘ ਢੀਂਟਾ ਸਾਹਿਬ ਭੁੱਲ ਗਏ ਕਿ ਉਹਨਾਂ ਨੇ ਖੁਦ ਜੱਥੇਕਰ ਗੁਰਜ ਸਿੰਘ ਟੋੜਾ ਦੇ ਖਿਲਾਫ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਹੁਣ ਹੁਣ ਨਾਤੇ ਇਹੀ ਫੈਸਲਾ ਲਿਆ ਸੀ ਪੁੰਦੜ ਹੋਰ ਹੀ ਕਹਿੰਦੇ ਕਿ ਜਦੋਂ ਜੱਥੇਕਰ ਗੁਰਜ ਸਿੰਘ ਟੋੜਾ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੂਰੇ ਸਵਾਲ ਰੱਖਿਆ ਕਿ ਤੁਸੀਂ ਵਰਕਿੰਗ ਪ੍ਰਧਾਨ ਕਿਉਂ ਨਹੀਂ ਬਣਾ ਤੁਸੀਂ ਮੁੱਖ ਮੰਤਰੀ ਵੀ ਤੁਸੀਂ ਪ੍ਰਧਾਨ ਵੀ ਤੁਸੀਂ ਇੱਕ ਉਹਦਾ ਛੱਡੋ ਤੇ ਕਹਿੰਦੇ ਇਹ ਸਵਾਲ ਕਰਨ ਤੇ ਹੀ ਸੁਖਦੇਵ ਸਿੰਘ ਢਿੰਡਸਾ ਨੇ ਕਹਿੰਦੇ ਜਥਾ ਗੁਰਚਨ ਸਿੰਘ ਟੋੜਾ ਨੂੰ ਪਾਰਟੀ ਤੋਂ ਬਾਹਰ ਕਰਨ ਦਾ ਹੁਕਮ ਸੁਣਾਤਾ ਸੀ ਤੇ ਹੁਣ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਸੀ ਉਹ ਸਮੇਂ ਹੁਣ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਨਾਤੇ ਸੁਣਾਇਆ ਸੀ ਹੁਣ ਉਹੀ ਅਨੁਸ਼ਾਸਨੀ ਕਮੇਟੀ ਤੁਹਾਡੇ ਖਿਲਾਫ ਜਦੋਂ ਸੁਣਾ ਰਹੀ ਹੈ ਤੁਸੀਂ ਕਹਿੰਦੇ ਇਹਨੂੰ ਗੈਰ ਸੰਧਾਰਕ ਹੈ ਜੀ ਇੱਧਰ ਉਧਰ ਸੁਖਦੇਵ ਸਿੰਘ ਢਿੰਡਸਾ ਕਹਿੰਦੇ ਵੀ ਅਸੀਂ ਬੁਲਾਵਾਂਗੇ اجلاس اجلاس ਬਣਾ ਕੇ ਅਸੀਂ ਚੁਣਾਂਗੇ ਨਵਾਂ ਪ੍ਰਧਾਨ ਤੇ ਜਦੋਂ ਨਵਾਂ ਪ੍ਰਧਾਨ ਚੁਣਿਆ ਜਾਊਗਾ ਤਾਂ ਨਵਾਂ ਪ੍ਰਧਾਨ ਦੇ ਕੋਲ ਬਣੂਗੀ ਨਵੀਂ ਟੀਮ ਚਿਹਰੇ ਚਾਹੇ ਪੁਰਾਣਾ ਹੀ ਹੋਣ ਤੇ ਉਹ ਫਿਰ ਚੋਣ ਨਿਸ਼ਾਨ ਵੀ ਪੁਰਾਣਾ ਹੀ ਮੰਗਣਗੇ ਤੱਕੜੀ ਚੋਣ ਨਿਸ਼ਾਨ ਨੂੰ ਨਾਲ ਕੋਈ ਕੀ ਸੱਚਮੁੱਚ ਚੇਂਜ ਹੋਣ ਜਾ ਰਿਹਾ ਬਲਵਿੰਦਰ ਸਿੰਘ ਭੰਡੜ ਕਹਿੰਦੇ ਕਿ ਪੰਜਾਬ ਦੇ ਵਿੱਚ ਸਾਡੇ ਖਿਲਾਫ ਅਕਾਲੀ ਦਲ ਦੇ ਖਿਲਾਫ ਮਤਲਬ ਸੁਖਵੀਰ ਬਾਦਲ ਵਾਲੇ ਅਕਾਲੀ ਦਲ ਦੇ ਖਿਲਾਫ ਕਹਿੰਦੇ ਉਹ ਕਿ ਆਪਰੇਸ਼ਨ ਨਾਗਪੁਰ ਚੱਲ ਰਿਹਾ ਪਹਿਲਾਂ ਆਪਰੇਸ਼ਨ ਲੋਟਸ ਬਹੁਤ ਚਰਚਾ ਚ ਰਿਹਾ ਆਵਾਦੀ ਪਾਰਟੀ ਲੰਘੇ ਸਾਡੇ ਐਮਐਲਏ ਖਰੀਦੇ ਜਾ ਰਹੇ ਜੀ 25 ਕਰੋੜ 40 ਕਰੋੜ 45 ਕਰੋੜ ਹੁਣ ਇਸੇ ਪਹਿਲੂ ਦੇ ਉੱਤੇ ਅਖਾਲੀਦਾਲ ਬੋਲਣ ਲੱਗਾ ਪ੍ਰਮਿੰਦਰ ਭੁੰਦੜ ਕਹਿੰਦੇ ਕਿ ਵੀ ਸਾਡੇ ਖਿਲਾਫ ਆਪਰੇਸ਼ਨ ਨਾਗਪੁਰ ਸ਼ੁਰੂ ਹੋਇਆ ਤੇ ਇਹਦੇ ਤਹਿਤ ਸੱਤੋਂ ਸਾਡਾ ਦਫਤਰ ਖੋਣਾ ਤੇ ਸੱਤੋਂ ਸਾਡਾ ਝੋਣ ਛਾਂਣਾ ਜੋ ਕੋਈ ਸ਼ਿਪਸੈਨਾ ਨਾਲ ਹੋਇਆ ਉਹ ਕੋਈ ਸਾਡੇ ਨਾਲ ਹੋਣਾ ਮਤਲਬ ਇਸੇ ਤਰ੍ਹਾਂ ਐਨਸੀਪੀ ਨਾਲ ਵੀ ਹੋਇਆ ਇਸੇ ਤਰ੍ਹਾਂ ਸ਼ਿਪਸੈਨਾ ਨਾਲ ਵੀ ਹੋਇਆ ਇਸੇ ਤਰ੍ਹਾਂ ਐਨਐਲਓ ਨਾਲ ਵੀ ਹੋਇਆ ਉਹ ਕਹਿੰਦੇ ਹੁਣ ਸਾਡੇ ਨਾਲ ਹੋਣਾ ਤੇ ਇੱਧਰ ਮੇਸ਼ੇਂਦਰ ਗਰੇਵਾਲ ਕਹਿੰਦੇ ਆਪਰੇਸ਼ਨ ਨਾਗਪੁਰ ਤਹਿਤ ਅਮਰਿਤਪਾਲ ਸਿੰਘ ਨੂੰ ਮੈਦਾਨ ਚ ਤਾਰਿਆ ਸੀ ਕਹਿੰਦੇ ਸਾਡੀ ਗੱਲ ਚੱਲ ਰਹੀ ਸੀ ਭਾਜਪਾ ਨਾਲ ਗੱਠ ਜੋੜਦੀ ਉਹ ਜਦੋਂ ਸਿਰੇ ਨਹੀਂ ਚੜੀ ਤਾਂ ਕਹਿੰਦੇ ਕਿ ਪੜਦੇ ਉਹਲੇ ਜਿਹੜਾ ਆਪਰੇਸ਼ਨ ਨਾਗਪੁਰ ਸੀਗਾ ਉਹ ਪੜਦੇ ਸਾਹਮਣੇ ਆ ਗਿਆ ਤੇ ਇਸੇ ਤਹਿਤ ਅਮਰਿਤਪਾਲ ਸਿੰਘ ਨੂੰ ਕਹਿੰਦੇ ਤਾਰਿਆ ਗਿਆ ਮੈਦਾਨ ਹੁਣ ਇਹ ਸਾਰੇ ਵਰਤਾਰੇ ਦੇ ਵਿਚਾਲੇ ਇਹ ਚਰਚਾ ਜ਼ੋਰ ਫੜਦੀ ਜਾ ਰਹੀ ਆ ਕਿ ਕੀ ਸੱਚਮੁੱਚ ਭਾਜਪਾ ਇਸ ਸਥਿਤੀ ਦੇ ਵਿੱਚ ਹੈ ਸੰਘ ਇਸ ਸਥਿਤੀ ਦੇ ਵਿੱਚ ਹੈ ਕਿਉਂ ਪੰਜਾਬ ਚੱਕਾ ਨੀ ਦਾ ਨੂੰ ਪਾ ਇਹਨਾਂ ਨੂੰ ਕਨੇੜੀ ਚੜਾ ਕੇ ਦਫ਼ਤਰਾਂ ਪਿੱਛੇ ਚੋਣ ਨਿਸ਼ਾਨ ਪਿੱਛੇ ਹਾਂ ਅਹੁਦੇਦਾਰੀਆਂ ਪਿੱਛੇ ਕੁਰਸੀਆਂ ਪਿੱਛੇ ਪ੍ਰਧਾਨਗੀਆਂ ਪਿੱਛੇ ਲੜਾਉਣ ਜਾ ਰਹੀ ਹੈ ਜائیں ਆਪ ਮਾਰੇ ਲੜ ਰਹੇ ਸੱਤਾ ਖੁਸੀ ਆਪਣੇ ਗਲਤ ਫੈਸਲੇ ਕਰਕੇ ਹਾਂ ਸਿੱਖ ਭਾਈਚਾਰੇ ਨੂੰ ਸਿੱਖ ਹਿੱਤਾਂ ਨੂੰ ਪੰਜਾਬ ਦੇ ਹਿੱਤਾਂ ਨੂੰ ਲਾਂਭੇ ਕਰਨ ਕਰਕੇ ਤੇ ਮੌਕਾ ਮਿਲਿਆ ਜੇ ਭਾਜਪਾ ਨੂੰ ਪੈਰ ਧਰਨ ਦਾ ਤਾਂ ਉਹ ਤੁਹਾਡੇ ਕਨੇੜੀ ਚੜ ਕੇ ਹੀ ਆਈ ਸੀ ਪੰਜਾਬ ਤੋ ਇਸ ਲਈ ਅਕਾਲੀ ਦਲ ਅਜੇ ਵੀ ਉਸ ਪਹਿਲੂਆਂ ਤੇ ਮੰਥਨ ਕਰਨ ਦੀ ਬਜਾਏ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਇੱਕ ਨਵੇਂ ਵਿਵਾਦ ਖੜੇ ਕਰ ਰਿਹਾ ਪਰ ਇਸ ਵਿਵਾਦ ਦੇ ਵਿੱਚ ਜੇ ਕੁਝ ਕੰਨ ਸੱਚਾ ਹੈਗਾ ਕਿਉਂਕਿ ਭਾਜਪਾ ਇਹ ਜੀਆਂ ਨੀਤੀਆਂ ਅਪਣਾਉਂਦੀ ਹੈ ਭਾਜਪਾ ਜਈਆਂ ਚਾਲਾਂ ਚੱਲ ਲੈਂਦੀ ਹੈ ਸੋ ਇਸ ਲਈ ਹੁਣ ਪੰਜਾਬ ਦੇ ਅੰਦਰ ਆਪਰੇਸ਼ਨ ਲੋਟਸ ਤੋਂ ਬਾਅਦ ਆਪਰੇਸ਼ਨ ਨਾਗਪੁਰ ਚੱਲ ਰਿਹਾ ਤੇ ਸੁਖਬੀਰ ਬਾਦਲਵਾਲ ਅਕਾਲੀ ਦਲ ਤੋਂ ਦਫ਼ਤਰ ਤੇ ਤੱਕੜੀ ਚੋਣ ਨਿਸ਼ਾਨ ਖਸਣ ਜਾ ਰਹੇ ਤੁਸੀਂ ਵੇਖ ਰਹੇ ਹੋ ਲਿਬਰਲਟੀ ਵੀ ਮੁੱਦਾ ਅੱਜ ਦਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ ਜੀ ਮੁੱਦਾ ਬਣਦਾ ਜਾ ਰਿਹਾ ਹੈ ਕਿ ਅਕਾਲੀ ਦਲ ਤੋਂ ਤਕੜੀ ਚੋਣ ਨਿਸ਼ਾਨ ਖੁੱਸ ਸਕਦਾ ਹੈ ਅਕਾਲੀ ਦਲ ਤੋਂ ਦਫਤਰ ਖੋਇਆ ਜਾ ਸਕਦਾ ਹੈ ਸੁਖਬੀਰ ਸਿੰਘ ਬਾਦਲ ਦੇ ਦਲ ਤੋਂ ਤਕੜੀ ਚੋਣ ਨਿਸ਼ਾਨ ਤੋਂ ਲੈ ਕੇ ਦਫਤਰ ਤੱਕ ਕਹਿੰਦੇ ਖੋਣ ਦੀ ਤਿਆਰੀ ਹੋ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਆਪਰੇਸ਼ਨ 나ਗਪੁਰ ਸ਼ੁਰੂ ਹੋ ਗਿਆ ਹੈ ਇੱਕ ਪਾਸੇ ਸੁਖਬੀਰ ਬਾਦਲ ਵਾਲੀ ਤਰ ਫੈਸਲੇਦਾਰ ਫੈਸਲੇ ਲੈ ਰਹੀ ਹੈ ਇੱਕ ਪਾਸੇ ਅਨੁਸ਼ਾਸਨੀ ਕਮੇਟੀ ਬਲਵਿੰਦਰ ਸਿੰਘ ਪੁੰਦੜ ਮੇਸ਼ੇਂਦਰ ਗਰੇਵਾਲ ਤੇ ਰਣੀਕੇ ਹੋਰੀ ਕੁਲਜਾਤ ਸਿੰਘ ਰਣੀਕੇ ਹੋਰੀ ਕਹਿੰਦੇ ਜੀ ਫੈਸਲੇ ਲੈ ਰਹੇ ਆ ਕਿ ਪਹਿਲਾਂ ਅੱਠ ਬਾਗੀ ਕੱਢੇ ਫਿਰ ਉਹਨਾਂ ਬਾਗੀਆਂ ਨਾਲ ਬੈਠਣ ਕਰਕੇ ਸਰਪ੍ਰਸਤ ਸੁਖਦੇਵ ਸਿੰਘ ਢੀਂਸਾ ਨੂੰ ਕੱਢਿਆ ਉਧਰ ਸੁਖਦੇਵ ਸਿੰਘ ਢੀਂਸਾ ਕਹਿੰਦੇ ਮੈਂ ਬਾਗੀ ਬਹਾਲ ਕਰਤੇ ਇਹ ਮੈਨੂੰ ਕਿਵੇਂ ਕੱਢ ਸਕਦੇ ਹੋ ਅਨੁਸ਼ਾਸਨੀ ਕਮੇਟੀ ਕੋਲ ਕੋਈ ਅਧਿਕਾਰ ਹੀ ਨਹੀਂ ਇਹ ਫੈਸਲਾ ਵਰਕਿੰਗ ਕਮੇਟੀ ਜਾਂ ਪ੍ਰਧਾਨ ਲੈ ਸਕਦਾ ਤੇ ਪਰ ਅਨੁਸ਼ਾਸਨੀ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਬਲਵਿੰਦਰ ਸਿੰਘ ਪੁੰਦੜ ਕਹਿੰਦੇ ਸੁਖਦੇਵ ਸਿੰਘ ਢੀਂਸਾ ਭੁੱਲ ਗਏ ਕਿ ਉਹਨਾਂ ਨੇ ਖੁਦ ਜਥਾਕਰਤ ਸਿੰਘ ਟੋੜਾ ਦੇ ਖਿਲਾਫ ਉਨਛਾਸ਼ਨੀ ਕਮੇਟੀ ਦੇ ਪ੍ਰਧਾਨ ਦੇ ਹੁਣ ਹੁਣ ਨਾਤੇ ਇਹੀ ਫੈਸਲਾ ਲਿਆ ਸੀ ਪੁੰਦਰੋਰੀ ਕਹਿੰਦੇ ਕਿ ਜਦੋਂ ਜਥਾਕਰਤ ਸਿੰਘ ਟੋੜਾ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲਮੂਰੇ ਸਵਾਲ ਰੱਖਿਆ ਕਿ ਤੁਸੀਂ ਵਰਕਿੰਗ ਪ੍ਰਧਾਨ ਕਿਉਂ ਨਹੀਂ ਬਣਾਉਂਦੇ ਤੁਸੀਂ ਮੁੱਖ ਮੰਤਰੀ ਵੀ ਤੁਸੀਂ ਪ੍ਰਧਾਨ ਵੀ ਤੁਸੀਂ ਇੱਕ ਉਹਦਾ ਛੱਡੋ ਤੇ ਕਹਿੰਦੇ ਇਹ ਸਵਾਲ ਕਰਨ ਤੇ ਹੀ ਸੁਖਦੇਵ ਸਿੰਘ ਢੀਂਟਸਾ ਨੇ ਕਹਿੰਦੇ ਜਥਾਕਰਤ ਸਿੰਘ ਟੋੜਾ ਨੂੰ ਪਾਰਟੀ ਚੋਂ ਬਾਹਰ ਕਰਨ ਦਾ ਹੁਕਮ ਸਨਵਾਤਾ ਸੀ ਦੇ ਹੁਣ ਸ਼ਾਸਨਿਕ ਕਮੇਟੀ ਦੇ ਪ੍ਰਧਾਨ ਸੀ ਉਸ ਸਮੇਂ ਹੁਣ ਸ਼ਾਸਨਿਕ ਕਮੇਟੀ ਦੇ ਪ੍ਰਧਾਨ ਦੇ ਨਾਤੇ ਸੁਣਾਇਆ ਸੀ ਹੁਣ ਉਹੀ ਅਨੁਸ਼ਾਸਨਿਕ ਕਮੇਟੀ ਤੁਹਾਡੇ ਖਿਲਾਫ ਜਦੋਂ ਸੁਣਾ ਰਹੀ ਹੈ ਤੁਸੀਂ ਕਹਿੰਦੇ ਹੋ ਗੈਰ ਸੰਧਾਰਕ ਹੈ ਜੀ ਇੱਧਰ ਉਧਰ ਸੁਖਦੇਵ ਸਿੰਘ ਢਿੰਡਸਾ ਕਹਿੰਦੇ ਵੀ ਅਸੀਂ ਬੁਲਾਵਾਂਗੇ اجلاس اجلاس ਬਣਾ ਕੇ ਅਸੀਂ ਚੁਣਾਂਗੇ ਨਵਾਂ ਪ੍ਰਧਾਨ ਤੇ ਜਦੋਂ ਨਵਾਂ ਪ੍ਰਧਾਨ ਚੁਣਿਆ ਜਾਊਗਾ ਤਾਂ ਨਵਾਂ ਪ੍ਰਧਾਨ ਦੇ ਕੋਲ ਬਣੂਗੀ ਨਵੀਂ ਟੀਮ ਚਿਹਰੇ ਚਾਹੇ ਪੁਰਾਣਾ ਹੀ ਹੋਣ ਤੇ ਉਹ ਫਿਰ ਚੋਣ ਨਿਸ਼ਾਨ ਵੀ ਪੁਰਾਣਾ ਹੀ ਮੰਗਣਗੇ ਤੱਕੜੀ ਚੋਣ ਨਿਸ਼ਾਨ ਉਹਨਾਂ ਕੋਲ ਕੀ ਸੱਚਮੁੱਚ ਇਹ ਹੋਣ ਜਾ ਰਿਹਾ ਬਲਵਿੰਦਰ ਸਿੰਘ ਭੁੰਦੜ ਕਹਿੰਦੇ ਕਿ ਪੰਜਾਬ ਦੇ ਵਿੱਚ ਸਾਡੇ ਖਿਲਾਫ ਅਕਾਲੀ ਦਲ ਦੇ ਖਿਲਾਫ ਮਤਲਬ ਸੁਖਵੀਰ ਬਾਦਲ ਵਾਲੇ ਅਕਾਲੀ ਦਲ ਦੇ ਖਿਲਾਫ ਕਹਿੰਦੇ ਉਹ ਕਿ ਆਪਰੇਸ਼ਨ ਨਾਗਪੁਰ ਚੱਲ ਰਿਹਾ ਪਹਿਲਾਂ ਆਪਰੇਸ਼ਨ ਲੋਟਸ ਬਹੁਤ ਚਰਚਾ ਚ ਰਿਹਾ ਆਮ ਆਦਮੀ ਪਾਰਟੀ ਕਹਿੰਦੇ ਸਾਡੇ ਐਮਐਲਏ ਖਰੀਦੇ ਜਾ ਰਹੇ ਜੀ 25 ਕਰੋੜ 40 ਕਰੋੜ 45 ਕਰੋੜ ਹੁਣ ਇਸੇ ਪਹਿਲੂ ਦੇ ਉੱਤੇ ਅਕਾਲੀ ਦਲ ਬੋਲਣ ਲੱਗਾ ਪਰਵਿੰਦਰ ਭੁੰਦੜ ਕਹਿੰਦੇ ਕਿ ਵੀ ਸਾਡੇ ਖਿਲਾਫ ਆਪਰੇਸ਼ਨ ਨਾਗਪੁਰ ਸ਼ੁਰੂ ਹੋਇਆ ਇਹਦੇ ਤਹਿਤ ਸਤੋਂ ਸਾਡਾ ਦਫਤਰ ਖੁਣਾ ਤੇ ਸਤੋਂ ਸਾਡਾ ਝੋਣ ਛਣ ਹੋਣਾ ਜੋ ਕੋਈ ਸ਼ਿਪਸੈਨਾ ਨਾਲ ਹੋਇਆ ਕੋਈ ਸਾਡੇ ਨਾਲ ਹੋਣਾ ਮਤਲਬ ਐਸੀ ਤਰ੍ਹਾਂ ਐਨਸੀਪੀ ਨਾਲ ਵੀ ਹੋਇਆ ਐਸੀ ਤਰ੍ਹਾਂ ਸ਼ਿਪਸੈਨਾ ਨਾਲ ਵੀ ਹੋਇਆ ਐਸੀ ਤਰ੍ਹਾਂ ਐਨਲੋ ਨਾਲ ਵੀ ਹੋਇਆ ਉਹ ਕਹਿੰਦੇ ਸਾਡੇ ਨਾਲ ਹੋਣਾ ਤੇ ਇੱਧਰ ਮਹਿੰਦਰ ਗਰੇਵਾਲ ਕਹਿੰਦੇ ਆਪਰੇਸ਼ਨ ਨਾਗਪੁਰ ਤਹਿਤ ਅਮਰਿਤਪਾਲ ਸਿੰਘ ਨੂੰ ਮੈਦਾਨ ਚ ਤਾਰੇ ਸੀ ਕਹਿੰਦੇ ਸਾਡੀ ਗੱਲ ਚੱਲ ਰਹੀ ਸੀ ਭਾਜਪਾ ਨਾਲ ਗੱਠ ਜੋੜਦੀ ਉਹ ਜਦੋਂ ਸਿਰੇ ਨਹੀਂ ਚੜੀ ਤਾਂ ਕਹਿੰਦੇ ਕਿ ਪੜਦੇ ਹੋਲਿਓ ਜਿਹੜਾ ਹਾਂ ਆਪਰੇਸ਼ਨ ਨਾਗਪੁਰ ਸੀਗਾ ਉਹ ਪਰਦੇ ਸਾਹਮਣੇ ਆ ਗਿਆ ਤੇ ਇਸੇ ਤਹਿਤ ਅਮਰਿਤਪਾਲ ਸਿੰਘ ਨੂੰ ਕਹਿੰਦੇ ਤਾਰਿਆ ਗਿਆ ਮੈਦਾਨ ਚ ਹੁਣ ਇਹ ਸਾਰੇ ਵਰਤਾਰੇ ਦੇ ਵਿਚਾਰੇ ਇਹ ਚਰਚਾ ਜ਼ੋਰ ਫੜਦੀ ਜਾ ਰਹੀ ਆ ਕਿ ਕੀ ਸੱਚਮੁੱਚ ਭਾਜਪਾ ਇਸ ਸਥਿਤੀ ਦੇ ਵਿੱਚ ਆ ਹੈ ਸੰਘ ਇਸ ਸਥਿਤੀ ਦੇ ਵਿੱਚ ਆ ਕਿ ਉਹ ਪੰਜਾਬ ਚ ਅਕਾਲੀ ਦਲ ਨੂੰ ਪਾੜ ਕੇ ਇਹਨਾਂ ਨੂੰ ਆਪਣੇ ਆਪਣੇ ਘਨੇੜੀ ਚੜਾ ਕੇ ਦਫ਼ਤਰਾਂ ਪਿੱਛੇ ਚੋਣ ਨਿਸ਼ਾਨ ਪਿੱਛੇ ਹਾਂ ਉਹਦੇਦਾਰੀਆਂ ਪਿੱਛੇ ਕੁਰਸੀਆਂ ਪਿੱਛੇ ਪ੍ਰਧਾਨਗੀਆਂ ਪਿੱਛੇ ਲੜਾਉਣ ਜਾ ਰਹੀ ਹੈ ਜائیں ਆਪ ਮਾਰੇ ਲੜ ਰਹੇ ਨੇ ਸੱਤਾ ਖੁਸੀ ਆਪਣੇ ਗਲਤ ਫੈਸਲੇ ਕਰਕੇ ਹੈ ਸਿੱਖ ਭਾਈਚਾਰੇ ਨੂੰ ਸਿੱਖ ਹਿੱਤਾਂ ਨੂੰ ਪੰਜਾਬ ਦੇ ਹਿੱਤਾਂ ਨੂੰ ਲਾਂਭੇ ਕਰਨ ਕਰਕੇ ਤੇ ਮੌਕਾ ਮਿਲਿਆ ਜੇ ਭਾਜਪਾ ਨੂੰ ਪੈਰ ਤਰਨ ਦਾ ਤਾਂ ਉਹ ਤੁਹਾਡੇ ਕਨੇਡੀ ਚੜ ਕੇ ਹੀ ਆਈ ਸੀ ਪੰਜਾਬ ਸੋ ਇਸ ਲਈ ਅਕਾਲੀ ਦਲ ਅਜੇ ਵੀ ਉਸ ਪਹਿਲੂਆਂ ਤੇ ਮੰਥਨ ਕਰਨ ਦੀ ਬਜਾਏ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਇੱਕ ਨਵੇਂ ਵਿਵਾਦ ਖੜੇ ਕਰ ਰਿਹਾ ਪਰ ਇਸ ਵਿਵਾਦ ਦੇ ਵਿੱਚ ਜੇ ਕੁਝ ਕੰਨ ਸੱਚਾ ਹੈਗਾ ਕਿਉਂਕਿ ਭਾਜਪਾ ਇਹ ਜੀਆਂ ਨੀਤੀਆਂ ਅਪਣਾਉਂਦੀ ਹੈ ਭਾਜਪਾ ਜਈਆਂ ਚਾਲਾਂ ਚੱਲ ਲੈਂਦੀ ਹੈ ਸੋ ਇਸ ਲਈ ਹੁਣ ਪੰਜਾਬ ਦੇ ਅੰਦਰ ਆਪਰੇਸ਼ਨ ਟੋਟਸ ਤੋਂ ਬਾਅਦ ਆਪਰੇਸ਼ਨ ਨਾਗਪੁਰ ਚੱਲ ਰਿਹਾ ਤੇ ਸੁਖਬੀਰ ਬਾਦਲ ਵਾਲੇ ਅਕਾਲੀ ਦਲ ਤੋਂ ਦਫਤਰ ਤੇ ਤੱਕ ਤੁਸੀਂ ਵੇਖ ਰਹੇ ਹੋ ਲਿਬਰਲਟੀ ਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ ਮੁੱਦਾ ਬਣਦਾ ਜਾ ਰਿਹਾ ਹੈ ਕਿ ਅਕਾਲੀ ਦਲ ਤੋਂ ਤਕੜੀ ਚੋਣ ਨਿਸ਼ਾਨ ਖੁੱਸ ਸਕਦਾ ਹੈ ਅਕਾਲੀ ਦਲ ਤੋਂ ਦਫ਼ਤਰ ਖੋਇਆ ਜਾ ਸਕਦਾ ਹੈ ਸੁਖਬੀਰ ਸਿੰਘ ਬਾਦਲ ਦੇ ਦਲ ਤੋਂ ਤਕੜੀ ਚੋਣ ਨਿਸ਼ਾਨ ਤੋਂ ਲੈ ਕੇ ਦਫ਼ਤਰ ਤੱਕ ਕਹਿੰਦੇ ਖੋਣ ਦੀ ਤਿਆਰੀ ਹੋ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਆਪਰੇਸ਼ਨ ਨਾਗਪੁਰ ਸ਼ੁਰੂ ਹੋ ਗਿਆ ਇੱਕ ਪਾਸੇ ਸੁਖਬੀਰ ਬਾਦਲ ਵਾਲੀ ਤਰ ਫੈਸਲੇਦਾਰ ਫੈਸਲੇ ਲੈ ਰਹੀ ਹੈ ਇੱਕ ਪਾਸੇ ਅਨੁਸ਼ਾਸਨੀ ਕਮੇਟੀ ਬਲਵਿੰਦਰ ਸਿੰਘ ਪੁੰਦੜ ਮੇਸ਼ੇਂਦਰ ਗਰੇਵਾਲ ਤੇ ਰਣੀਕੇ ਹੋਰੀ ਕੁਲਜਾ ਸਿੰਘ ਰਣੀਕੇ ਹੋਰੀ ਕਹਿੰਦੇ ਜੀ ਫੈਸਲੇ ਲੈ ਰਹੇ ਆ ਕਿ ਪਹਿਲਾਂ ਅੱਠ ਬਾਗੀ ਕੱਢੇ ਫਿਰ ਉਹਨਾਂ ਬਾਗੀਆਂ ਨਾਲ ਬੈਠਣ ਕਰਕੇ ਸਰਪੰਚ ਸੁਖਦੇਵ ਸਿੰਘ ਢੀਂਸਾ ਨੂੰ ਕੱਢਿਆ ਉਧਰ ਸੁਖਦੇਵ ਸਿੰਘ ਢੀਂਸਾ ਕਹਿੰਦੇ ਮੈਂ ਬਾਗੀ ਬਹਾਲ ਕਰਤੇ ਇਹ ਮੈਨੂੰ ਕਿਵੇਂ ਕੱਢ ਸਕਦੇ ਨੇ ਅਨੁਸ਼ਾਸਨੀ ਕਮੇਟੀ ਕੋਲ ਕੋਈ ਅਧਿਕਾਰ ਹੀ ਨਹੀਂ ਇਹ ਫੈਸਲਾ ਵਰਕਿੰਗ ਕਮੇਟੀ ਜਾਂ ਪ੍ਰਧਾਨ ਲੈ ਸਕਦਾ ਤੇ ਪਰ ਅਨੁਸ਼ਾਸਨੀ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਬਲਵਿੰਦਰ ਸਿੰਘ ਪੁੰਦੜ ਕਹਿੰਦੇ ਸੁਖਦੇਵ ਸਿੰਘ ਢੀਂਸਾ ਭੁੱਲ ਗਏ ਕਿ ਉਹਨਾਂ ਨੇ ਖੁਦ ਜਥਾਕਰਤ ਸਿੰਘ ਟੋੜਾ ਦੇ ਖਿਲਾਫ ਉਨ ਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਹੁਣ ਹੁਣ ਨਾਤੇ ਇਹੀ ਫੈਸਲਾ ਲਿਆ ਸੀ ਪੁੰਦਰੋਰੀ ਕਹਿੰਦੇ ਕਿ ਜਦੋਂ ਜਥਾਕਰਤ ਸਿੰਘ ਟੋੜਾ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲਮੂਰੇ ਸਵਾਲ ਰੱਖਿਆ ਕਿ ਤੁਸੀਂ ਵਰਕਿੰਗ ਪ੍ਰਧਾਨ ਕਿਉਂ ਨਹੀਂ ਬਣਾਉਂਦੇ ਤੁਸੀਂ ਮੁੱਖ ਮੰਤਰੀ ਵੀ ਤੁਸੀਂ ਪ੍ਰਧਾਨ ਵੀ ਤੁਸੀਂ ਇੱਕ ਉਹਦਾ ਛੱਡੋ ਤੇ ਕਹਿੰਦੇ ਇਹ ਸਵਾਲ ਕਰਨ ਤੇ ਹੀ ਸੁਖਦੇਵ ਸਿੰਘ ਢੀਂਟਸਾ ਨੇ ਕਹਿੰਦੇ ਜਥਾਕਰਤ ਸਿੰਘ ਟੋੜਾ ਨੂੰ ਪਾਰਟੀ ਚੋਂ ਬਾਹਰ ਕਰਨ ਦਾ ਹੁਕਮ ਸੁਣਾਤਾ ਸੀ ਦੇ ਹੁਣ ਸਸ਼ਨਿਕ ਕਮੇਟੀ ਦੇ ਪ੍ਰਧਾਨ ਸੀ ਉਸ ਸਮੇਂ ਹੁਣ ਸਸ਼ਨਿਕ ਕਮੇਟੀ ਦੇ ਪ੍ਰਧਾਨ ਦੇ ਨਾਤੇ ਸੁਣਾਇਆ ਸੀ ਹੁਣ ਉਹੀ ਅਨੁਸ਼ਾਸਨੀ ਕਮੇਟੀ ਤੁਹਾਡੇ ਕਲੱਬ ਜਦੋਂ ਸੁਣਾ ਰਹੀ ਹੈ ਤੁਸੀਂ ਕਹਿੰਨ ਉਹ ਗੈਰ ਸੰਧਾਰਕ ਹੈ ਜੀ ਇੱਧਰ ਉਧਰ ਸੁਖਦੇਵ ਸਿੰਘ ਢਿੰਸਾ ਕਹਿੰਦੇ ਵੀ ਅਸੀਂ ਬੁਲਾਵਾਂਗੇ اجلاس اجلاس ਬਣਾ ਕੇ ਅਸੀਂ ਚੁਣਾਂਗੇ ਨਵਾਂ ਪ੍ਰਧਾਨ ਤੇ ਜਦੋਂ ਨਵਾਂ ਪ੍ਰਧਾਨ ਚੁਣਿਆ ਜਾਊਗਾ ਤਾਂ ਨਵਾਂ ਪ੍ਰਧਾਨ ਦੇ ਕੋਲ ਬਣੂਗੀ ਨਵੀਂ ਟੀਮ ਚਿਹਰੇ ਚਾਹੇ ਪੁਰਾਣਾ ਹੀ ਹੋਣ ਤੇ ਉਹ ਫਿਰ ਚੋਣ ਨਿਸ਼ਾਨ ਵੀ ਪੁਰਾਣਾ ਹੀ ਮੰਗਣਗੇ ਤੱਕੜੀ ਚੋਣ ਨਿਸ਼ਾਨ ਉਹਨਾਂ ਕੋਲ ਇਸ ਸੱਚmucj ਹੋਣ ਜਾ ਰਿਹਾ ਬਲਵਿੰਦਰ ਸਿੰਘ ਭੰਡੜ ਕਹਿੰਦੇ ਕਿ ਪੰਜਾਬ ਦੇ ਵਿੱਚ ਸਾਡੇ ਖਿਲਾਫ ਅਕਾਲੀ ਦਲ ਦੇ ਖਿਲਾਫ ਮਤਲਬ ਸੁਖਵੀਰ ਬਾਦਲ ਵਾਲੇ ਅਕਾਲੀ ਦਲ ਦੇ ਖਿਲਾਫ ਕਹਿੰਦੇ ਹੋ ਕਿ ਆਪਰੇਸ਼ਨ ਨਾਗਪੁਰ ਚੱਲ ਰਿਹਾ ਪਹਿਲਾਂ ਆਪਰੇਸ਼ਨ ਲੋਟਸ ਬਹੁਤ ਚਰਚਾ ਚ ਰਿਹਾ ਆਵਾਜ਼ ਦੀ ਪਾਰਟੀ ਲੰਗ ਸਾਡੇ ਐਮਐਲਏ ਖਰੀਦੇ ਜਾ ਰਹੇ ਜੀ 25 ਕਰੋੜ 40 ਕਰੋੜ 45 ਕਰੋੜ ਹੁਣ ਇਸੇ ਪਹਿਲੂ ਦੇ ਉੱਤੇ ਅਕਾਲੀ ਦਲ ਬੋਲਣ ਲੱਗਾ ਪਰਮਿੰਦਰ ਭੁੰਡੜ ਕਹਿੰਦੇ ਕਿ ਵੀ ਸਾਡੇ ਖਿਲਾਫ ਆਪਰੇਸ਼ਨ ਨਾਗਪੁਰ ਸ਼ੁਰੂ ਹੋਇਆ ਤੇ ਇਹਦੇ ਤਹਿਤ ਸਤੋ ਸਾਡਾ ਦਫਤਰ ਖੁਣਾ ਤੇ ਸਤੋ ਸਾਡਾ ਝੋਣਸ਼ਾਨ ਹੋਣਾ ਜੋ ਕੋਈ ਸ਼ਿਪਸੈਨਾ ਨਾਲ ਹੋਇਆ ਕੋਈ ਸਾਡੇ ਨਾਲ ਹੋਣਾ ਮਤਲਬ ਇਸੇ ਤਰ੍ਹਾਂ NCP ਨਾਲ ਵੀ ਹੋਇਆ ਇਸੇ ਤਰ੍ਹਾਂ ਸ਼ਿਪਸੈਨਾ ਨਾਲ ਵੀ ਹੋਇਆ ਇਸੇ ਤਰ੍ਹਾਂ ਐਨਐਲਓ ਨਾਲ ਵੀ ਹੋਇਆ ਉਹ ਕਹਿੰਦੇ ਹੁਣ ਸਾਡੇ ਨਾਲ ਹੋਣਾ ਤੇ ਇੱਧਰ ਮਹਿੰਦਰ ਗਰੇਵਾਲ ਕਹਿੰਦੇ ਆਪਰੇਸ਼ਨ ਨਾਗਪੁਰ ਤਹਿਤ ਅਮਰਿਤਪਾਲ ਸਿੰਘ ਨੂੰ ਮੈਦਾਨ ਚ ਤਾਰੇ ਸੀ ਕਹਿੰਦੇ ਸਾਡੀ ਗੱਲ ਚੱਲ ਰਹੀ ਸੀ ਭਾਜਪਾ ਨਾਲ ਗੱਠ ਜੋੜਦੀ ਉਹ ਜਦੋਂ ਸਿਰੇ ਨਹੀਂ ਚੜੀ ਤਾਂ ਕਹਿੰਦੇ ਕਿ ਪੜਦੇ ਹੋਲਿਓ ਜਿਹੜਾ ਹਾਂ ਆਪਰੇਸ਼ਨ ਨਾਗਪੁਰ ਸੀਗਾ ਉਹ ਪਰਦੇ ਸਾਹਮਣੇ ਆ ਗਿਆ ਤੇ ਇਸੇ ਤਹਿਤ ਅਮਰਤਪਾਲ ਸਿੰਘ ਨੂੰ ਕਹਿੰਦੇ ਤਾਰਿਆ ਗਿਆ ਮੈਦਾਨ 'ਚ